ਇੱਕ ਪਰਸੈਂਟ ਇੱਕ ਪਰਸੈਂਟ ਲੇਬਰ ਦੀ ਦਿਹਾੜੀ ਦਿਖਾ, ਮਨਰੇਗਾ ਕਿੰਨੇ ਨੂੰ ਦਿੱਤੀ? ਇਹ ਤੇਰੇ ਪੈਸੇ ਨਹੀਂ ਲੱਗਦੇ ਮਿੱਤਰਾ। ਜੇ ਤੈਨੂੰ ਵੇਲ ਮਿਲੇ ਗੁੱਚੀ ਦੇ ਬੂਟਾਂ ਤੋਂ ਤਾਂ ਕਰੇ ਨਾ ਤੂੰ ਚੜ ਕੇ ਬੇਸ਼ਰਮਾਂ ਵਾਂਗੂ ਹਵਾਈ ਜਹਾਜ਼ਾਂ 'ਚ ਵੋਟਾਂ ਮੰਗਣ ਗਿਆ, ਨੋਟਾਂ ਨਾਲੋਂ ਘੱਟ ਪਈਆਂ ਵੋਟਾਂ। ਨੈਸ਼ਨਲ ਪਾਰਟੀ ਕਹਿੰਦੇ ਉਹ ਇੱਕ ਸੀਟ ਹੈ ਤੁਹਾਡੀ ਲੋਕ ਸਭਾ 'ਚ, ਤੇ ਕਹਿੰਦਾ ਇੱਕ ਸੀ ਕਾਂਗਰਸ। ਹਟ, ਜਿਹੜੀ ਗੱਲ ਮੈਂ ਕਰ ਰਿਹਾ ਇਹਦਾ ਇੱਕ ਜਵਾਬ ਨਹੀਂ ਦਿੰਦਾ ਭਗੌੜਾ, ਕਹਿੰਦੇ ਜਵਾਬ ਦਵੇ ਲੈ ਤੂੰ ਮੈਂ ਠੀਕ ਹੈ ਇੱਥੇ ਬਹਿੰਦੇ ਆ, ਉੱਥੇ ਬਹਿੰਦੇ ਆ, ਤੇ ਇਹਨਾਂ ਨੂੰ ਸਾਰਿਆਂ ਨੂੰ ਬੈਠ ਬੈਠਣ ਦੇ ਵਿੱਚ ਤੇ ਤੂੰ ਜਵਾਬ ਦੇ। ਜਦੋਂ ਉਦੋਂ ਬੁਲਾਇਆ ਸੀ ਮੈਨੂੰ ਉੱਥੇ, ਉਦੋਂ ਕਿਹੜਾ ਆਉਂਦਾ ਸੀ ਉਹ ਮੇਰੇ ਕੋਲ? ਹੈਂ, ਲੀਡਰ ਉਹਦੇ ਨਾਲ ਨਹੀਂ ਹੁੰਦੇ, ਲੀਡਰ ਕ੍ਰੈਡੀਬਿਲਿਟੀ ਨਾਲ ਹੁੰਦੇ ਆ। ਖੜੇ ਆ ਨਾ ਲੋਕ, ਕਿਉਂ ਖੜੇ ਆ? ਕਿਉਂਕਿ ਤੇਰੇ ਪਰਦੇ ਫਾਸ਼ ਹੋਣੇ ਦੇਖਣੇ ਚਾਹੁੰਦੇ ਆ। ਪੰਜਾਬ ਦੇ ਲੋਕਾਂ ਨੂੰ ਪਤਾ ਲੱਗੇ ਕਿੱਡੇ ਵੱਡੇ ਬਹਿਰੂਪੀ ਹੋ ਤੁਸੀਂ। ਤੁਹਾਡੇ ਨਕਾਬ ਉੱਠ ਗਏ। ਡਿਮਾਂਡ ਸਰ ਸੀਬੀਆਈ ਇਨਕੁਆਇਰੀ ਹੋਵੇ, ਜਿਹੜੀ ਦੂਲੋ ਸਾਹਿਬ ਨੇ ਕਹੀ, ਇਹਨਾਂ ਨੇ ਪਹਿਲਾਂ ਵੀ ਡਿਮਾਂਡ ਕੀਤੀ ਹੈ, ਲੇਕਿਨ ਅਸਲੀ ਡਿਮਾਂਡ ਸੀਬੀਆਈ ਇਨਕੁਆਇਰੀ ਹੋਵੇ, ਜਿੰਨੇ ਸਕਾਲਰਸ਼ਿਪ ਵੀਹ ਲੱਖ ਬੰਦੇ ਇਫੈਕਟਡ, ਮੈਂ ਠੀਕ ਕਹਿ ਰਿਹਾ ਸੀ, ਸੋਲਾਂ ਤੋਂ ਵੀਹ ਲੱਖ ਬੰਦੇ ਇਫੈਕਟਡ ਹੈ ਜੀ, ਸੋਲਾਂ ਤੋਂ ਵੀਹ ਲੱਖ ਬੰਦੇ। ਆ ਜਿੰਨੀਆਂ ਐਕਸਾਈਜ਼ ਦੀਆਂ ਡਿਊਟੀਆਂ ਜਾ ਕੇ ਚੋਰੀ ਕਰਦੇ ਹੋ ਤੁਸੀਂ, ਲੋਕੀ ਮਾਰਤੇ, ਕੁੱਤਾ ਮਰ ਜੇ ਤੁਸੀਂ ਐਫ ਆਈ ਆਰ ਕਰਾਉਣ ਨੂੰ ਫਿਰਦੇ ਹੋ, ਠੀਕ ਹੈ ਕਿ ਨਹੀਂ? ਤੇ ਬੰਦੇ ਮਰ ਗਏ ਕੋਈ ਜ਼ਿੰਮੇਵਾਰ ਨਹੀਂ ਹੈ। ਦੂਲੋ ਸਾਹਿਬ ਕਹਿ ਰਹੇ, ਮੈਂ ਨਾ ਕੋਈ ਹੋਵੇ, ਇਹ ਪਾਰਟੀਆਂ ਤੋਂ ਉੱਤੇ ਉੱਠ ਕੇ ਹੈ। ਤੁਸੀਂ ਬਦਲਾਵ ਕਰਨ ਆਏ ਸੀ ਭਗਵੰਤ ਮਾਨ ਸਾਹਿਬ, ਬਦ ਨਾਲੋਂ ਬੱਤਰ ਹੋ, ਬਦ ਨਾਲੋਂ ਬੱਤਰ। ਜਾਂ ਇਹ ਕਹਿ ਵੀ ਕਰਜ਼ਾ ਤੂੰ ਮੋੜੇਂਗਾ, ਜਾਂ ਇਹ ਕਹਿ ਤੇਰੇ ਕੋਲ ਇਨਕਮ ਹੈ, ਜਾਂ ਇਹ ਕਹਿ ਤੂੰ ਮਾਫੀਆ ਨਹੀਂ ਚਲਾਉਂਦਾ ਮਿੱਤਰ। ਇਹ ਕਰਜ਼ਾ ਲੈਣ ਦਾ ਸਾਈਕਲ ਹੈ ਕਿ ਪ੍ਰੋਮਿਸ ਕੋਈ ਫੁੱਲਫਿਲ ਨਹੀਂ ਹੋ ਰਿਹਾ ਹੈ ਜੀ। ਵਿਧਾਨ ਸਭਾ ਇੱਕ ਮੱਛੀ ਮਾਰਕੀਟ ਹੈ ਹੈ ਜੀ, ਤੇ ਡਾਈਵਰਟ ਕਰਨ ਲਈ, ਡਾਈਗਰੈਸ ਕਰਨ ਲਈ ਹੋਰ ਹੀ ਗੱਲਾਂ ਹੁੰਦੀਆਂ। ਇਹਨਾਂ ਮੁੱਦਿਆਂ ਤੇ ਕੋਈ discussion ਨਹੀਂ। Thank you very much.
ਅੱਜ ਤੁਹਾਡਾ ਇੱਕ
ਅੱਜ ਇੱਕ ਇੱਕ
साहब, आज राजकुमार चब्बेवाल जो है, he is joining Aam Aadmi Party.
Resign कर दिया सर उन्होंने अभी।
इनके साथ ही एक एक सवाल और है, आप ही के क्यों तीन विधायक, चाहे वो जीपी था, चाहे रिंकू था और आप चब्बेवाल, तीनों दलित में।
मैं अपनी बात मैं अपनी बात कर रहा हूँ। जेलों में भी रैली है, ਫਾਈਨੈਂਸ਼ੀਅਲ ਅਕਾਊਂਟ ਵੀ ਸਾਰੇ ਬੰਦ, ਧੌਣ ਵੀ ਲਹਿ ਜੇ, ਜਿੱਥੇ ਜ਼ਬਾਨ ਦਿੱਤੀ ਖੜੂਗਾ। ਔਖਿਆਂ ਵਕਤਾਂ 'ਚ ਪਤਾ ਲੱਗਦਾ ਹੈ ਕਿਰਦਾਰਾਂ ਦਾ, ਔਰ ਕਿਸੇ ਨੂੰ ਪੰਜਾਬ ਦੇ ਵਿੱਚ ਕਿਰਦਾਰ ਚਾਹੀਦਾ ਹੈ। ਇੱਕ ਮੁੱਖ ਮੰਤਰੀ ਕਿਰਦਾਰ ਵਾਲਾ ਚਾਹੀਦਾ, ਬਦਲ ਦੂ ਇਹਨਾਂ ਨੂੰ, ਪਟੇ ਲਾ ਦੂ ਇਹਨਾਂ ਦੇ ਪਿੱਛੇ। ਤੂੰ ਕਹਿੰਦਾ ਇਨਕੁਆਇਰੀਆਂ, ਕਿਹੜੀ ਇਨਕੁਆਇਰੀ ਕੀਤੀ ਹੈ? ਕੀ ਰਿਕਵਰ ਕੀਤਾ ਤੂੰ? ਹੈਂ? ਇਮਾਨਦਾਰੀ ਨਹੀਂ ਤੁਸੀਂ ਆਹ ਲਕੋ ਲਕੋ ਤੁਸੀਂ ਦੇਖੋ, ਮਤਲਬ ਇੰਤਹਾ ਹੋ ਗਈ ਕਰਜ਼ੇ, ਇੰਤਹਾ ਤੋਂ ਪਾਰ ਹੋ ਗਏ। ਵੇਖੋ, ਮੈਂ ਤੁਹਾਨੂੰ ਅੱਜ ਇੱਕ ਗੱਲ ਕਹਿ ਦਿੰਦਾ, कुछ तो रही होंगी उनकी भी मजबूरियां, यूं ही चाह के तो कोई बेवफा नहीं होता। ਲੇਕਿਨ ਲੇਕਿਨ ਔਖੇ ਵੇਲਿਆਂ 'ਚ ਯਾਰ ਦੋਸਤ ਦਾ ਪਤਾ ਲੱਗਦਾ, ਔਖੇ ਵੇਲਿਆਂ 'ਚ ਤੁਹਾਨੂੰ ਪਤਾ ਲੱਗਦਾ ਤੁਹਾਡੇ ਨਾਲ ਕੌਣ ਖੜਾ ਹੈ। ਠੀਕ ਹੈ, ਉੱਥੇ ਹੀ ਕਿਰਦਾਰ ਕੰਮ ਆਉਂਦੇ ਆ। ਤਸੀਹੇ ਸਹਿਣ ਵਾਲੇ ਕਿਹੜੇ ਆਉਂਦੇ ਸੀ ਭਗਤ ਸਿੰਘ ਕੋਲ, ਬੰਨ ਲੈਂਦਾ ਪੀਲੀ ਪੱਗ, ਤੇਰਾ ਕੀ ਤਿਆਗ ਹੈ ਧਰਤੀ ਤੇ, ਦੱਸ ਸਮਝਾ ਕੀ ਤਿਆਗ ਹੈ? ਹੈਂ? ਇਹ ਵਿਸ਼ਵਾਸ ਉਹਨਾਂ ਤੇ ਆਉਂਦਾ। Men of genius are admired, men of power are feared, but men of character are trusted.
Sidhu साहब, आप चुनाव लड़ोगे?
मैं दो सौ बार कह चुका हूं, अगर मैंने चुनाव लड़ना ही होता तो मैं कुरुक्षेत्र से लड़ लेता ना, आज तीसरी बार का मंत्री होता।
अगर टिकट देती है पार्टी आपको?
अगर मेरी चाची के मुंह से होती तो उसे चाचा ना कहता। अगर टिकट की बात ही नहीं है, जब मैंने लोकसभा में जाना ही नहीं है, राज्यसभा किसी ने पांच छह साल की राज्यसभा छोड़ी है पंजाब के लिए? छोड़ी है? किसी ने मंत्रालय छोड़े हैं? कोई ऐसा बंदा हो जिसने मनमोहन सिंह जी की वेव में तीन इलेक्शन जीते और जब मोदी साहब की वेव आई गधे जीत गए, तब उसने कहा मैं एमपी नहीं लड़ता, तो तुम कैसे मुझे कहोगे?
तो साहब, एक बात और ले लीजिए।
अच्छा सर, सर,
एक मिनट, खत्म हो
आपने कहा बीजेपी
Contesting Lok Sabha election.
गया।
में
You completely ruled out contesting Lok Sabha election.
I will not. It is my thing, no? I ruled it out when Jaitley Sahab came and fought from Amritsar.
Sir, एक सवाल ये था, सिद्धू साहब, एक सवाल जल्दी ले लीजिए।
होता ये है गुरु,
आपने कहा था भगवंत मान कोई ऑफर लेकर आए थे और आपको कहा था कि भाई क्या क्या ऑफर था सर वो?
बिल्कुल ठोक के कह रहा हूं, आज तो आपके सामने कह रहा हूं। भैया तुमने सुना है वो, दोबारा क्यों पूछ रहे हो? इससे मत भड़को।
दोबारा बोल दो सर।
मैं इस, इसकी बात कर रहा हूं, इसकी बात कर रहा
सर, पार्टी की बात करें तो राजा वड़िंग के टाइम में तीन और तीसरे एमएलए अभी चले गए तो
हूं। यार इसमें राजा वड़िंग का क्या कसूर है भाई?
एमएलए।
तुम टीआरपी बनाओगे? नहीं बननी। नवजोत सिद्धू का प्रधान है वो, टीआरपी मत बनाओ। ए नहीं वाले हो ना, ए नहीं वाले नेशनल न्यूज चाहिए, नहीं मिलेगी।
सिद्धू साहब, प्रनीत कौर, सिद्धू साहब, प्रनीत कौर बीजेपी में शामिल हुए हैं।
हाँ जी, ਉਹਦੀ ਸਵਾਰੀ ਆਪਣੇ ਸਮਾਨ ਦੀ ਆਪ ਜ਼ਿੰਮੇਵਾਰ, ਜਦੋਂ ਕੈਪਟਨ ਚਲੇ ਗਏ ਤੇ ਇਹ ਕੀ? ਮੈਂ ਹੈਰਾਨਗੀ ਦੀ ਗੱਲ ਇਹ ਸਮਝਦਾ, ਮੈਂ ਉਦੋਂ ਕਿਹਾ ਸੀ, ਰਾਹੁਲ ਜੀ ਨੇ ਮੈਨੂੰ ਪੁੱਛਿਆ, ਕਹਿੰਦੇ ਇਹਦੇ ਨਾਲ ਕਿੰਨੇ ਜਾਣਗੇ? ਮੈਂ ਕਹਿੰਦੀ ਘਰ ਵਾਲੀ ਨਹੀਂ ਜਾਂਦੀ, ਨਹੀਂ ਗਈ। ਉਹ ਵੀ ਅੱਜ ਤੱਕ ਮਾਪਦੰਡ ਤੋਲ ਮੋਲ ਰਹੀ ਹੈ। ਇਹਨਾਂ ਬੰਦਿਆਂ ਨੂੰ ਵੋਟਾਂ ਪੈਣਗੀਆਂ ਜਿਨ੍ਹਾਂ ਨੇ ਤੋਲ ਮੋਲ ਕੇ ਸੋਚ ਸਮਝ ਕੇ ਨਫਾ ਨੁਕਸਾਨ ਨਹੀਂ ਦੇਖਦਾ। ਕਿਰਦਾਰ ਵਾਲਾ ਬੰਦਾ ਜਿੱਥੇ ਖੜ ਕੇ ਅੰਗਦ ਦਾ ਪੈਰ ਹੁੰਦਾ ਧਰਮ ਦਾ। ਅਸੀਂ ਪੰਜਾਬ ਨਾਲ ਖੜੇ, ਕਿਸੇ ਅਹੁਦੇ ਨਾਲ ਨਹੀਂ ਖੜੇ। ਸੌ ਦੇ ਥੁੱਕਦੇ ਆ ਮਰੇ।
ਤੇਰਾਂ ਜ਼ੀਰੋ ਕਹਿੰਦੇ ਆ, ਤੇਰਾਂ ਜ਼ੀਰੋ ਤੇ ਤੁਸੀਂ ਕੀ ਕਹਿੰਦੇ?
ਲੇਕਿਨ ਸਿੱਧੂ ਸਾਹਿਬ, ਸਿੱਧੂ ਸਾਹਿਬ, ਜਿਹੜੇ ਲੀਡਰ ਕਾਂਗਰਸ ਛੱਡ ਕੇ, ਸਿੱਧੂ ਸਾਹਿਬ,
ਇਹਦੇ ਕਹਿਣ ਨਾਲ ਇਹ ਇਹਨੂੰ ਸੁਣੋ, ਕਹਿ ਤੇਰਾਂ ਜ਼ੀਰੋ ਕਹਿੰਦਾ ਸੀ, ਕਹਿ ਨਾ ਤੂੰ ਤੇਰਾਂ ਜ਼ੀਰੋ, ਕਹਿ ਤੈਨੂੰ ਨੋਟਾਂ ਨਾਲੋਂ ਘੱਟ ਵੋਟਾਂ ਮਿਲੀਆਂ। ਓਏ ਵੋਟਾਂ, ਲੋਕੀ ਕਹਿੰਦੇ ਵੋਟਾਂ ਲਾਣੇ ਆ ਜਿਹਨੂੰ ਵੋਟਾਂ ਪਾਈਆਂ। ਉਹ ਸ਼ਰਮ ਕਰ ਕੁਛ, ਇੱਕ ਸੀਟ ਹੈ ਤੁਹਾਡੀ। ਉਹ ਕਹਿੰਦੇ ਨਾ, noise does not prove anything. ਅੰਗਰੇਜ਼ੀ ਵਾਲੇ ਸਮਝਣਗੇ, please listen to me. Noise does not prove anything. ਇਹ ਵੀ ਮਾਰਦਾ ਨਾ ਚੁਟਕਲੇ ਜੇ, ਮੈਂ ਵੀ ਦੱਸ ਦਿੰਦਾ ਤੁਹਾਨੂੰ, ਸਿੱਧੂਇਜ਼ਮ ਹੈ। Noise does not prove anything. Even a hen while laying an egg cackles as if she's laying an asteroid. ਆਸੇ ਨਾ ਮੁਰਗੀ ਵੀ ਕਈ ਵਾਰ ਇੰਨਾ ਕੁੜਕੁੜ ਕਰਦੀ ਹੈ ਵੀ ਆਂਡਾ ਨਹੀਂ ਦੇ ਰਹੀ, ਐਸਟਰੋਇਡ ਦੇ ਰਹੀ ਹੈ ਥੱਲੇ। ਪਰ ਫੜੇ ਮੂੰਹ ਤੇਰੇ ਰੌਲਾ ਪਾਉਣ ਵਾਲੇ ਦੇ। ਓਏ
ਲੇਕਿਨ ਸਿੱਧੂ ਸਾਹਿਬ, ਜਿਹੜੇ ਕਾਂਗਰਸ ਛੱਡ ਕੇ ਲੀਡਰ ਦੂਜੀ ਪਾਰਟੀਆਂ 'ਚ ਜਾ ਰਹੇ ਨੇ, ਉਹ ਕਹਿੰਦੇ ਪ੍ਰਧਾਨ ਦੀ ਕਾਂਗਰਸ ਦੇ ਵਿੱਚ ਸੁਣੀ ਨਹੀਂ ਜਾ ਰਹੀ।
ਗਲਤ ਗੱਲ।
ਕਹਿੰਦੇ ਆਪਣੇ ਲੀਡਰ ਜਿਹੜੇ ਨੇ ਉਹ ਛੋਟਿਆਂ ਨੂੰ ਕੱਟਣ ਦੀ ਕੋਸ਼ਿਸ਼ ਕਰ ਰਹੇ ਨੇ।
ਦੇਖੋ, ਇੱਕ ਗੱਲ ਨੂੰ ਯਾਦ ਰੱਖੋ, ਪ੍ਰਧਾਨ ਤੇ ਗੱਲ ਨਾ ਪਾਓ, ਸਵਾਰੀ ਆਪਣੇ ਸਮਾਨ ਦੀ ਆਪ ਜ਼ਿੰਮੇਵਾਰ। ਤੁਸੀਂ ਅਹੁਦੇ ਲੈਣ ਜਾ ਰਹੇ ਹੋ, ਤੁਸੀਂ ਐਮਪੀ ਬਣਨ ਜਾ ਰਹੇ ਹੋ, ਤੇ ਫਿਰ ਤੁਸੀਂ ਕਿੱਧਰਲੇ ਪਾਸਿਓਂ ਤੁਹਾਡੇ ਸਰਕਾਰ ਦੇ ਉੱਪਰ ਲੱਗੇ ਹੋਏ? ਰਾਹੁਲ ਜੀ ਕਹਿੰਦੇ ਜਿਹੜੇ ਬੰਦੇ ਸਾਨੂੰ ਛੱਡ ਕੇ ਜਾਣਾ ਚਾਹੁੰਦੇ ਜਾਣ, ਇਹਨੇ ਮਿੰਨਤਾਂ ਕੱਢਣੀ ਹੈ। ਲੇਕਿਨ ਅਸੀਂ ਹਰੇਕ ਨੂੰ ਨਾਲ ਲਾ ਕੇ ਰੱਖਣ ਦੀ ਗੱਲ, ਅਸੀਂ ਕਿਸੇ ਨੂੰ ਨਹੀਂ, ਮੈਂ ਕਦੇ ਕਿਸੇ ਨੂੰ ਨਹੀਂ ਕਿਹਾ। ਆ ਮੇਰੇ ਵੇਲੇ ਇਨਡਿਸਪਲਿਨ ਸੌ ਕਰ ਜਾਂਦੇ, ਛੱਤੀ ਹਜ਼ਾਰ ਵਰਕਰ ਬੋਲੇ, ਮੇਰੇ ਭਰਾ ਨੇ, ਉਹਨਾਂ ਨੂੰ ਬੋਲਣ ਦਾ ਹੱਕ ਹੈ, ਡੈਮੋਕ੍ਰੇਸੀ ਹੈ। ਮੈਂ ਕਦੇ ਕਿਸੇ ਦੇ ਖਿਲਾਫ ਨਹੀਂ ਬੋਲਿਆ, ਇਹਨਾਂ ਨੂੰ ਠੋਕਦਾ।
ਲੇਕਿਨ ਜੀਪੀ ਨੇ ਜਿਹੜੇ ਚੰਨੀ ਦੇ ਉੱਪਰ ਐਲੀਗੇਸ਼ਨ ਲਾਏ ਨੇ।
ਸਿੱਧੂ ਸਾਹਿਬ ਕਿਉਂ ਨਹੀਂ ਇਹ ਕੋਈ ਮੁੱਦਾ ਹੀ ਨਹੀਂ ਜੇ, ਮੁੱਦਾ ਹੈ ਕਹਿਣਾ ਭਗਵੰਤ ਮਾਨਾ ਆ ਚੋਰੀ ਕੀਤੀ ਕਿ ਨਹੀਂ ਕੀਤੀ, ਇਹ ਲਾ ਨਾ ਨਿਊਜ਼। ਜੀਪੀ ਤਾਂ ਬਹੁਤ ਲਾ ਲਈ ਤੁਸੀਂ, ਬਾਸੀ ਹੋ ਗਈ। ਬਾਸੀ ਨਿਊਜ਼ਾਂ ਨੂੰ ਕਿਉਂ ਚੜਾ ਚਮਕਾਈ ਜਾਂਦਾ?
ਸਿੱਧੂ ਸਾਹਿਬ, ਹਰਿਆਣਾ ਦੇ ਵਿੱਚ, ਸਿੱਧੂ ਸਾਹਿਬ, ਹਰਿਆਣਾ
ਆਹ ਦੇਖੋ ਬੌਂਡ ਲਏ ਹੋਏ ਨੇ ਇਹਨਾਂ ਨੇ, इन्होंने बॉन्ड लिए हैं मैडम, लगाओ ना हिम्मत है।
ਹਜ਼ਾਰਾਂ ਕਰੋੜ ਰੁਪਏ ਦੀ ਐਕਸਾਈਜ਼ ਤੋਂ ਕੀਤੀ ਹੈ, ਉਹ ਕਾਪਰ ਕੀਤੀ ਹੈ। ਵਾਅਦਾ ਜ਼ਰੂਰ ਕੀਤਾ, ਕੇਜਰੀਵਾਲ ਨੇ ਵੀ ਕੀਤਾ, ਇਹ ਵੀ ਕੀਤਾ। ਸੈਕੰਡ ਸਕਾਲਰਸ਼ਿਪ ਸਕੈਮ, ਔਰ ਮੈਂ ਕਹਿ ਸਕਦਾ ਬਾਰਾਂ ਤੋਂ ਸਤਾਰਾਂ ਤੱਕ ਅਕਾਲੀ ਰਜਮ, ਬੀਜੇਪੀ ਰਜਮ। ਕੈਗ ਦੀ ਰਿਪੋਰਟ ਆਈ ਪਾਰਲੀਮੈਂਟ ਦੇ ਵਿੱਚ ਅਠਾਰਾਂ ਅਗਸਤ ਨੂੰ, ਅਠਾਰਾਂ ਨੂੰ, ਅਗਸਤ ਅਠਾਰਾਂ ਨੂੰ, ਵੀਹ ਸੌ ਅਠਾਰਾਂ ਨੂੰ ਲੈ ਆਉਂਦੀ ਹੈ। ਚਾਰ ਸੌ ਕਰੋੜ ਰੁਪਏ ਦਾ ਕੈਗ ਨੇ ਪੁਆਇੰਟ ਆਊਟ ਕੀਤਾ ਵੀ ਆ ਮੈਜ਼ਰਮੈਂਟ। ਉਹਦੇ ਬਾਅਦ ਅਮਰਿੰਦਰ ਸਿੰਘ ਨੇ ਐਡੀਸ਼ਨਲ ਚੀਫ ਸੈਕਟਰੀ ਨੇ ਆਪਣੀ ਇਨਕੁਆਰੀ ਕਰਾਈ, ਉਹਦੇ ਚ ਕੀ ਆਇਆ? ਬਵੰਜਾ ਕਰੋੜ ਰੁਪਏ ਦਾ ਜਾਇਜ਼ ਵਿਕਾਸ ਆਇਆ। ਇਹ ਦੋਸ਼ ਜਿਹੜੇ ਲਾਪਤਾ ਹੈ, ਬੋਗਸ ਰਿਵੀਜ਼ਨ ਕੀਤੀ ਗਈ। ਇਹ ਜਿਹੜੇ ਸਕੈਮ ਹੈ, ਮੇਰੇ ਖਿਆਲ ਹਿੰਦੁਸਤਾਨ ਦੀ ਹਿਸਟਰੀ ਦੇ ਵਿੱਚ ਬਹੁਤ ਲੀਕਰ ਦਾ ਹੋਇਆ, ਇਹ ਹੋਇਆ। ਔਰ ਇਸੇ ਤਰ੍ਹਾਂ ਨਰੇਗਾ ਦੇ ਵਿੱਚ ਵੀ ਸੌ ਦਿਨ ਦਾ ਜਿਹੜੇ ਰੁਜ਼ਗਾਰ ਗਰੀਬਾਂ ਨੂੰ ਦੇਣਾ, ਉਹ ਸਿਰਫ ਪੈਂਤੀ ਦਿਨ ਤੇ ਦੇ ਰਹੇ ਨੇ। ਇਹ ਮੈਂ ਕਹਿ ਸਕਦਾ ਕਿ ਸਕੈਮ ਹਰ ਮਹਿਕਮੇ ਵਿੱਚ, ਇਰੀਗੇਸ਼ਨ ਦਾ ਬਹੁਤ ਬੜਾ ਸਕੈਮ ਹੋਇਆ, ਅਪਾਇੰਟਮੈਂਟਾਂ ਦੇ ਵਿੱਚ ਵੀ ਕਹਿ ਸਕਦੇ ਬੇਰੁਜ਼ਗਾਰੀ ਦੇ ਮਸਲੇ ਮਸਲੇ ਬਹੁਤ। ਪਰ ਅਸੀਂ ਜਿਹੜੀ ਇਨਕੁਆਰੀ ਇਹਨਾਂ ਚੀਜ਼ਾਂ ਦੀ ਮੰਗੀ ਹੈ, ਸਕੈਮ ਜਿਹੜੇ ਹੋਏ ਨੇ, ਔਰ ਸਿਰਫ ਜਿਹੜੇ ਰਾਹ ਦੇ ਵਿੱਚ ਮੁੱਖ ਮੰਤਰੀ ਦਾ ਤੁਸੀਂ ਦੇਖੋ ਕਿ ਸੈਸ਼ਨ ਦੇ ਵਿੱਚ ਡਰਾ ਡਰਾ ਕੇ ਜਿਹੜੇ ਐਮਐਲਏ ਡਰਦੇ, ਉਹ ਨਹੀਂ ਵੀ ਜਿਹੜੇ ਮਾੜੇ ਕੰਮ ਐਮਐਲਏ ਆ ਕੇ ਵੀ ਜਾ ਰਿਹਾ, ਚਲਿਆ ਗਿਆ ਉਹ, ਇਹ ਡਰਾਵਾ ਹੀ ਹੈ ਔਰ ਫਾਈਲ ਦਿਖਾ ਸਕਦਾ ਹੈ।
मत लाओ प्लीज यार।
ਜੇ ਭਗਵੰਤ ਮਾਨ ਇਮਾਨਦਾਰ ਹੈ, ਜੇ ਚਾਹੁੰਦਾ ਹੈ ਕਿ ਮੈਂ ਲੋਕਾਂ ਨੂੰ ਜਿਹੜੇ ਉਹਨੇ ਵਾਅਦੇ ਕੀਤੇ ਤੇ ਜ਼ੀਰੋ ਟੋਲਰੈਂਸ ਦੀ ਉਹਨੇ ਗੱਲ ਕੀਤੀ, ਇਹ ਵੀ ਕਿਹਾ ਵੀ ਲੋਕਾਂ ਦੇ ਵਿੱਚ ਮੈਂ ਇਹ ਜਿਹੜੇ ਸਮਗਲਰ ਨੇ, ਸਿੱਧੀਆਂ ਚਰਾਉਣ ਵਾਲੇ, ਸਕੈਮ ਕਰਨ ਵਾਲੇ, ਇਹਨਾਂ ਨੂੰ ਮੈਂ ਨੰਗਾ ਕਰਾਂਗਾ। ਸਕਾਲਰਸ਼ਿਪ ਸਕੈਮ ਇੰਨਾ ਬੜਾ ਕਿ is looking out of way. ਔਰ ਮੈਂ ਐਲੀਗੇਸ਼ਨ ਵੀ ਲਾਉਣਾ, ਮਿਸਟਰ ਚੰਨੀ ਚੀਫ ਮਿਨਿਸਟਰ ਜਿਹੜਾ ਸ਼ਡਿਊਲ ਕਾਸਟ ਉੱਤੇ, ਸ਼ਡਿਊਲ ਕਾਸਟ ਦੇ ਨਾਤੇ ਉਹਨੂੰ ਮੁੱਖ ਮੰਤਰੀ ਬਣਾਇਆ ਔਰ ਉਹ ਸ਼ਡਿਊਲ ਕਾਸਟਾਂ ਦੇ ਇੰਟੈਗ੍ਰਿਟੀ ਨੂੰ ਵਾਸ਼ ਕਰ ਦਿੱਤੇ। ਮੈਂ ਅਮਰਿੰਦਰ ਸਿੰਘ ਤੋਂ ਵੀ ਬਥੇਰਾ ਐਮਪੀ ਐਮਐਲਏ ਮੀਟਿੰਗਾਂ 'ਚ ਬੋਲਦਾ ਰਿਹਾ, ਸਕਾਲਰਸ਼ਿਪ ਦੇ ਗਰੀਬ ਲੋਕ ਮਰੇ ਨੇ, ਜੱਟ ਵੀ ਮਰੇ ਨੇ, ਗਰੀਬ ਲੋਕ ਜਿਹੜੇ ਸਸਤੀ ਸ਼ਰਾਬ ਪੀਂਦੇ ਨੇ ਉਹ ਮਰੇ ਨੇ, ਸਾਰੇ ਹੀ ਮਰੇ ਨੇ। ਜੇ ਛੋਟਾ ਵੀ ਈਵਨ ਆਮ ਦੇਖਦੇ ਕਿ ਕਿਸੇ ਦਾ ਪਾਲਤੂ ਕੁੱਤਾ ਕੋਈ ਮਾਰ ਦੇ, ਉਹਦੇ ਤੇ ਵੀ ਪਰਚਾ ਹੋ, ਇਹ ਤਾਂ ਇਨਸਾਨ ਮਰੇ ਨੇ। ਇਸ ਲਈ ਭਗਵੰਤ ਮਾਨ ਜਾਂ ਤੇ ਮੈਂ ਐਲੀਗੇਸ਼ਨ ਲਾਉਣਾ ਅੱਗੇ ਵੀ ਕਿਹਾ, ਜਾਂ ਤਾਂ ਇਹ ਸਮਗਲਰਾਂ ਨਾਲ ਮਿਲਿਆ ਹੋਇਆ, ਜਾਂ ਉਹ ਅੰਡਰ ਖਾਤੇ ਕੋਈ ਇਹਨਾਂ ਦੀ ਡੀਲ ਹੋ ਗਈ ਕੇਜਰੀਵਾਲ ਦੀ ਜਾਂ ਭਗਵੰਤ ਮਾਨ ਦੀ।
ਮਾਰੀ ਜਾ ਰਹੇ
ਜਿਹੜਾ ਸਕਾਲਰਸ਼ਿਪ ਸਕੈਮ ਦਾ ਬੈਨੀਫਿਟ ਦਿੱਤਾ ਚੀਫ ਮਿਨਿਸਟਰ ਨੇ, ਚੰਨੀ ਨੇ ਆਖਰੀ ਕੈਬਨਿਟ ਮੀਟਿੰਗ ਦੇ ਵਿੱਚ, ਔਰ ਉਹਨਾਂ ਦਾ ਰਾਈਟ ਆਫ ਕਰਤਾ। ਐਫ ਆਈ ਆਰ ਕਰਨ ਦਾ ਵਾਅਦਾ ਕੀਤਾ ਸੀ, ਉਸ ਦਾ ਵੇਰਕਾ ਸੀਗਾ, ਉਹਦੇ ਬਿਆਨ ਵੀ ਆਏ ਕਿ ਅਸੀਂ ਐਫ ਆਈ ਆਰ ਕਰਾਂਗੇ ਸਕਾਲਰਸ਼ਿਪ ਸਕੈਮ ਦੇ ਵਿੱਚ, ਪਰ ਨਹੀਂ ਉਹਨਾਂ ਨੂੰ ਰਿਲੀਫ ਦਿੱਤਾ, ਰਾਈਟ ਆਫ ਪੈਸੇ ਹੀ ਕੰਪਨੀ। ਇਸ ਲਈ ਮੇਰੀ ਗੁਜ਼ਾਰਿਸ਼ ਇਹ ਹੈ ਕਿ ਅਸੀਂ ਗਵਰਨਰ ਸਾਹਿਬ ਨੂੰ ਕਿਹਾ ਕਿ ਪੰਜਾਬ ਦੀ ਜਿਹੜੀ ਪੁਲਿਸ ਹੈ, ਠੀਕ ਹੈ, ਚੰਗੇ ਵੀ ਹੈ, ਮਾੜੇ ਵੀ ਹੈ, ਇਹ ਮੋਸਟਲੀ ਸਾਡੀ ਪੰਜਾਬ ਪੁਲਿਸ ਬਦਨਾਮ ਹੋ ਚੁੱਕੀ ਹੈ। ਐਨ ਪਿੱਛੇ ਅਫਸਰ ਜੇ ਟੂਲ ਬਣ ਕੇ ਕੰਮ ਕਰਦੇ ਨੇ ਔਰ ਉਹਦੇ ਚ ਜਿਹੜੇ ਇਹਨਾਂ ਸਕੈਨਰਾਂ ਦੇ ਵਿੱਚ ਪਾਰਟੀ ਪੋਲਿਟਿਕਸ ਤੋਂ ਉੱਠ ਕੇ ਜਿਹੜਾ ਵੀ ਕਿਸੇ ਕ੍ਰਾਈਮ ਦੇ ਸਕੈਮ ਦੇ ਵਿੱਚ ਹੈ, ਕਿਸੇ ਵੀ ਪਾਰਟੀ ਦਾ ਹੋਵੇ, ਅਸੀਂ ਉਹਦੇ ਖਿਲਾਫ ਕਹਿੰਦੇ ਹਾਂ ਵੀ ਸੀਬੀਆਈ ਦੀ ਇਨਕੁਆਇਰੀ ਹੋਣੀ ਚਾਹੀਦੀ ਹੈ, ਉਹ ਚਾਹੇ ਕਿਸੇ ਪਾਰਟੀ ਦਾ। ਇਹਦੀ ਗੁਜ਼ਾਰਿਸ਼ ਤੁਹਾਨੂੰ ਕਰਦੇ ਹਾਂ ਸਿੱਧੂ ਸਾਹਿਬ ਨੂੰ।